ਸਤਿ ਸ਼੍ਰੀ ਅਕਾਲ ਸਾਰੇ ਹੀ ਕਿਸਾਨ ਭਰਾਵਾਂ ਨੂੰ, ਸਾਰੇ ਹੀ ਜ਼ਿਮੀਂਦਾਰ ਭਰਾਵਾਂ ਨੂੰ। ਤਾਂ ਹਾਂ ਹਾਂ ਤੁਹਾਡਾ ਸਵਾਗਤ ਹੈ Nambardar Dairy Farm ਤੇ ਦੋਸਤੋ। ਤੇ ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਨਗੀਨਾ, ਜੋ ਕਿ ਨੀਲੀ ਰਾਵੀ ਦੇ ਟੱਚ ਵਿੱਚ ਆਉਂਦੀ ਹੈ ਮੱਝ। ਤੇ ਬਾਈ ਇਹ ਪਿੰਡ ਫੂਲ ਤੋਂ ਆਪਾਂ ਵੀਡੀਓ ਰਿਕਾਰਡ ਕੀਤੀ ਹੈਗੀ ਤੇ ਆਪਾਂ ਬਾਈ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਕਿਸਾਨ ਭਰਾਵਾਂ ਨੂੰ। ਹਾਂਜੀ ਬਾਈ ਜੀ।
ਬਾਈ ਜੀ, ਆਪਣੀ ਮੱਝ ਦਾ ਕੀ ਮੁੱਲ ਵਾੜੀ ਹੈਗੀ, ਇਹ ਬਾਅਦ ਚੋਂ ਗੱਲ ਕਰਾਂਗੇ ਆਪਾਂ। ਪਹਿਲਾਂ ਆਪਾਂ ਆਹ ਪਤਾ ਕਰਦੇ ਹਾਂ ਕਿ ਮੱਝ ਦੇ ਕਿਹੜੇ ਸਾਹ ਤੋਂ ਮੇਡ ਕਰੀ ਬਾਈ ਇਹ।
ਬਾਈ ਇਹ ਲਾਹੌਰੀ ਸਾਨ ਤੋਂ ਟੀਕਾ ਭਰਾਇਆ ਹੋਇਆ, ਲਾਹੌਰੀ ਸਾਨ ਦਾ।
ਠੀਕ ਆ ਬਾਈ। ਤੇ ਬਾਈ ਕਿੰਨੇ ਮਹੀਨੇ ਦੀ ਗੱਭ ਆ ਇਹ?
ਬਾਈ ਪੰਜ ਮਹੀਨਿਆਂ ਦੀ ਗੱਭ ਆ, ਛੇਵਾਂ ਮਹੀਨਾ ਲੱਗ ਜੀ ਉਹਨੂੰ ਅਠਾਰਾਂ ਤਰੀਕ ਨੂੰ ਬਾਈ।
ਠੀਕ ਆ ਬਾਈ। ਬਾਈ ਕੀ ਰਿਕਾਰਡ ਆਪਣੀ ਮੱਝ ਦੁੱਧ ਦਾ?
ਬਾਈ ਇਹਦਾ ਮੱਝ ਦਾ ਰਿਕਾਰਡ ਆ ਪੰਦਰਾਂ ਲੀਟਰ ਪਲੱਸ ਦੁੱਧ ਦੇਊ ਬਾਈ, ਆਪਣੀ ਗਾਰੰਟੀ ਹੋਊਗੀ। ਕਹਿ ਨੂੰ ਉੱਨੀ ਕਰੀਏ, ਅਠਾਰਾਂ ਕਰੀਏ, ਪੰਦਰਾਂ ਲੀਟਰ ਪਲੱਸ ਬਾਈ।
ਠੀਕ ਆ ਬਾਈ।
ਆਪਣੇ ਕੋਲੇ ਸਾਰੀ ਨੀਲੀ ਰਾਵੀ ਦੀ ਬਰੀਡ ਆ, ਦੇਖ ਲਓ, ਆਹ ਚੈੱਕ ਕਰ ਸਕਦੇ ਹੋ, ਆਹ ਖੜੀ ਆ ਨਾਲ ਇਹਦੀ ਬੱਚੀ, ਉਹ ਖੜੀ ਆ ਇੱਕ ਝੋਟੀ, ਉਹ ਖੜੀ ਆ ਨੀਲੀ ਰਾਵੀ ਦੀ ਬਾਈ, ਚੈੱਕ ਕਰ ਸਕਦੇ ਹੋ ਤੁਸੀਂ।
ਠੀਕ ਆ ਬਾਈ। ਮਤਲਬ ਵੀ ਬਾਈ ਦੇ ਕਹਿਣਾ ਵੀ ਨਹੀਂ ਹੈ, ਬਾਈ ਦਾ ਬਰੀਡਿੰਗ ਦਾ ਹੀ ਕੰਮ ਹੈਗਾ।
ਹਾਂ ਬਾਈ, ਆਪਣੇ ਕੋਲ ਜ਼ਿਆਦਾਤਰ ਨੀਲੀ ਰਾਵੀ ਦੇ ਪਸ਼ੂ ਆ ਜਿਹੜਾ ਵੀ ਹੈਗਾ ਘਰੇ, ਜਿੰਨੇ ਵੀ ਪਸ਼ੂ ਆਪਣੇ ਕੋਲ ਨੀਲੀ ਰਾਵੀ ਦੇ।
ਠੀਕ ਆ ਬਾਈ। ਬਾਈ ਇਹ ਆਪਣੀ ਗਾਰੰਟੀ ਹੋ ਕਿ ਪਿਓਰ ਨੀਲੀ ਰਾਵੀ ਦੇ ਬੁੱਲ ਆ? ਟੀਕਾ ਭਰਾਵਾ।
ਹਾਂ ਬਾਈ, ਇਹ ਆਪਣੀ ਗਾਰੰਟੀ ਹੋਊ, ਬੰਦਾ ਚਾਹੇ ਲਿਖ ਕੇ ਲਿਖਾ ਲਿਖ ਕੇ ਸਟਾਂਪ 'ਤੇ ਲਿਖਾ ਲੇ ਵੀ ਇਹਦਾ ਲਾਹੌਰੀਆ ਟੀਕੇ ਦੀ ਆਪਣੀ ਗਾਰੰਟੀ ਹੋਊ ਬਾਈ।
ਠੀਕ ਆ ਬਾਈ, ਗੱਭਣ ਦੀ ਵੀ ਗਾਰੰਟੀ ਆ ਬਾਈ ਆਪਣੇ।
ਗੱਭਣ ਦੀ ਵੀ ਗਾਰੰਟੀ ਆ ਬਾਈ। ਆਪਾਂ ਬਾਈ ਇੱਕ ਤੁਹਾਨੂੰ ਹੋਰ ਦੱਸ ਦਿੰਦੇ ਆ, ਆਪਾਂ ਜ਼ਿਆਦਾਤਰ ਪਸ਼ੂ ਡਾਕਟਰਾਂ ਦਾ ਚੈੱਕ ਘੱਟ ਕਰਾਉਂਦੇ ਆ ਬਾਈ। ਆਪਣੀਆਂ ਦੋ ਝੋਟੀਆਂ ਫਲ ਸੱਟ ਗਈਆਂ ਸੀਗੀਆਂ, ਆਪਾਂ ਹੁਣ ਇੱਥੇ ਰਾਮਪੁਰੇ ਵੈਟਰਨਰੀ ਕਾਲਜ ਆ, ਉਹਨਾਂ ਦੇ ਵਿੱਚੋਂ ਇਹ ਮੱਝ ਅਤੇ ਇੱਕ ਝੋਟੀ ਅਤੇ ਦੋਨਾਂ ਦੀ ਸਕੈਨ ਕਰਾਈ ਹੋਈ ਬਾਈ।
ਹਾਂ ਬਾਈ। ਠੀਕ ਆ ਬਾਈ।
ਗਾਰੰਟੀ ਆਪਣੇ ਕੋਲੇ ਕਾਰਡ ਦਿਖਾ ਦਾਂਗੇ ਬਾਈ ਨੂੰ, ਉੱਥੇ ਜਾ ਕੇ ਚੈੱਕ ਪਤਾ ਕਰ ਸਕਦਾ, ਜੇ ਕਿਸੇ ਨੂੰ ਬਾਈ ਨੂੰ ਡਾਊਟ ਹੋਵੇ ਚੈੱਕ ਕਰਾ ਕੇ ਬਾਈ ਬੰਦਾ ਲਿਜਾ ਸਕਦਾ ਆਪਣੀ ਮੱਝ।
ਠੀਕ ਆ ਬਾਈ। ਤੇ ਬਾਈ ਦੁੱਧ ਪੰਦਰਾਂ ਲੀਟਰ ਕਿੰਨਾ ਦੁੱਧ ਹੋਊਗਾ?
ਪੰਦਰਾਂ ਲੀਟਰ ਪਲੱਸ ਹੋਊ ਬਾਈ ਆਪਣੇ ਕੋਲੇ, ਚੌਦਾਂ ਪੰਦਰਾਂ ਲੀਟਰ ਸਾਰੀਆਂ ਮਈਆਂ ਚੌਦਾਂ ਪੰਦਰਾਂ ਲੀਟਰ ਵਾਲੀਆਂ ਬਾਈ ਸਾਰੀਆਂ ਆਪਣੇ ਕੋਲੇ ਮਈਆਂ ਜਿੰਨੀਆਂ ਵੀ ਹੈਗੀਆਂ।
ਠੀਕ ਆ ਬਾਈ।
ਠੰਡੀ ਸੀਲ ਇੰਨੀ ਆ ਬਾਈ, ਜੇ ਮਰਜ਼ੀ ਕੋਈ ਬੱਚਾ ਜਾਂ ਉਹ ਕਰੀ ਜਾਵੇ ਛੇੜੀ, ਉਹ ਬੱਚਾ ਨੂੰ ਛੱਡ ਦੋ ਸਾਡੇ, ਇੰਨੀ ਠੰਡੀ ਸੀਲ ਆ ਬਾਈ, ਜਮਾਂ ਗਰੰਟੀ ਆ ਬਾਈ।
ਠੀਕ ਆ ਬਾਈ।
ਆਪਣੇ ਲਾਹੌਰ ਕੇ ਸਾਹ ਦਾ ਟੀਕਾ ਭਰਿਆ, ਇੰਨੀ ਕੁੰਨੀ ਮੱਝ ਆ ਬਾਈ, ਸੰਗਲ ਛੱਡ ਦੇਣਾ ਤੁਹਾਨੂੰ, ਦੇਖ ਲਓ ਜਮਾਂ ਨਹੀਂ ਭਿੜਦੀ ਬਾਈ।
ਠੀਕ ਆ ਬਾਈ।
ਚਲੋ ਤੋਰ ਕੇ ਵੀ ਦਿਖਾ ਦਿੰਦੇ ਆ। ਆ ਜਾ ਪੁੱਤ, ਆ ਆ ਜਾ ਪੁੱਤ, ਆਹ ਦੇਖ ਲਓ ਬਾਈ, ਆਹ ਕੱਟੀ ਆ, ਇਹ ਦੂਜੀ ਮੱਝ ਦੀ ਕੱਟੀ ਆ, ਆ ਦੂਜੀ ਮੱਝ।
ਤੇ ਹਾਂਜੀ ਬਾਈ ਜੀ।
ਆਹ ਦੇਖ ਲਓ ਬਾਈ, ਤੁਹਾਡੇ ਸਾਹਮਣੇ ਜਮਾਂ ਖੁੱਲੀ ਖੜੀ ਆ, ਉਹ ਕੱਟੀ ਆ ਬਾਈ, ਆਹ ਦੂਜੀ ਮੱਝ ਦੀ ਕੱਟੀ ਆ, ਤੁਸੀਂ ਦੇਖ ਸਕਦੇ ਹੋ। ਆਹ ਫਿਰਦੀ ਜਮਾਂ ਹੀ ਨਹੀਂ ਮਾਰਦੀ ਬਾਈ, ਆਹ ਦੇਖ ਲਓ,
ਸਾਊ ਸੀਲ ਦੀ ਬਾਈ ਕਹਿੰਦਾ ਵੀ ਪੂਰੀ ਗਾਰੰਟੀ ਹੋਣੀ ਆ ਆਪਣੀ।
ਫੁੱਲ ਗਾਰੰਟੀ ਆ ਬਾਈ। ਤੁਹਾਡੇ ਸਾਹਮਣੇ ਸੰਗਲ ਦੇਖ ਲਓ ਬਾਈ, ਉੱਤੇ ਛਿੜਤਾ ਖੜੀ ਆ, ਇੱਥੇ ਖੜੀ ਆ, ਉੱਥੇ ਹੀ ਖੜੀ ਆ ਬਾਈ।
ਠੀਕ ਆ ਬਾਈ। ਤੇ ਬਾਈ ਆਪਣਾ ਮੁੱਲ ਵੱਲ ਕੀ ਹੋਊਗਾ?
ਮੁੱਲ ਬਾਈ ਆਪਾਂ ਫੋਨ ਤੇ ਕਰਾਂਗੇ।
ਠੀਕ ਆ ਬਾਈ। ਤੇ ਬਾਈ ਆਪਣਾ ਇੱਕ ਵਾਰੀ ਨੰਬਰ ਬੋਲ ਦਿਓ, ਕੰਟੈਕਟ ਨੰਬਰ।
ਬਾਈ ਆਪਣਾ ਨੰਬਰ ਆ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ, ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ ਆਪਣਾ ਫੋਨ ਨੰਬਰ ਆ ਬਾਈ।
ਇੱਕ ਵਾਰੀ ਹੋਰ ਬੋਲ ਦਿਓ ਬਾਈ ਨੰਬਰ ਆਪਣਾ।
ਥਾਂ ਲੇਵਾ ਦਿਖਾ ਦਿੰਦੇ ਬਾਈ, ਠੰਡੀ ਸੀਲ ਆ ਬਾਈ, ਦੇਖੋ ਜਮਾਂ ਜਿਵੇਂ ਮਰਜ਼ੀ ਬੱਚਾ ਕੋਈ ਉਹ ਕਰੀ ਜਾਵੇ। ਜਦੋਂ ਮੱਝ ਨੇ ਪੂਛ ਚੱਕ ਲਈ ਬਾਈ, ਦੇਖੋ, ਠੀਕ ਹੈ ਨਾ।
ਠੀਕ ਆ ਬਾਈ। ਤੇ ਬਾਈ ਦੁੱਧ ਮਤਲਬ ਹੁਣ ਦਿੰਦੀ ਆ ਕਿ ਨਹੀਂ ਦਿੰਦੀ?
ਦੁੱਧ ਬਾਈ ਆਪਾਂ ਟੀਕਾ ਲਾਉਂਦੇ ਸੀਗੇ, ਪਰ ਆਪਾਂ ਟੀਕਾ ਲਾਉਣਾ ਛੱਡਤਾ ਬਾਈ।
ਠੀਕ ਆ ਬਾਈ।
ਤਿੰਨ ਕਿਲੋ ਦੁੱਧ ਦਿੰਦੀ ਸੀ ਇੱਕ ਡੰਗ ਟੀਕੇ ਦੇ ਬਾਈ, ਹੁਣ ਪੰਜ ਦਿਨ ਹੋ ਗਏ ਆਪਾਂ ਟੀਕਾ ਲਾਇਆ ਨਹੀਂ, ਕਿਉਂਕਿ ਆਪਾਂ ਦੁੱਧ ਜ਼ਿਆਦਾਤਰ ਘਰਾਂ 'ਚ ਹੀ ਪਾਉਂਦੇ ਹਾਂ, ਆਪਾਂ ਟੀਕੇ ਵਾਲਾ ਦੁੱਧ ਨਹੀਂ ਉਹ ਕਰਦੇ ਬਾਈ।
ਠੀਕ ਆ। ਠੀਕ ਆ ਬਾਈ। ਬਾਈ ਕਹਿੰਦਾ ਬਾਈ ਦੁੱਧ ਤਾਂ ਦਿੰਦੀ ਨਹੀਂ ਆਪਣੇ ਕੋਲ ਮੱਝ। ਤੇ ਬਾਈ ਦਾ ਵੀ ਫੋਨ ਨੰਬਰ ਰੇਟ ਜਿਹੜਾ ਹੋਊਗਾ ਫੋਨ 'ਤੇ ਹੋਊਗਾ। ਤੇ ਬਾਈ ਦਾ ਨੰਬਰ ਚੁਰਾਨਵੇਂ ਇੱਕ ਸੌ ਉਨਾਸੀ ਪੰਜਾਹ ਇੱਕ ਸੌ ਦੋ। ਬਾਈ ਕਹਿੰਦਾ ਆਪਣਾ ਬਰੀਡਿੰਗ ਦਾ ਹੀ ਕੰਮ ਆ, ਪਿਓਰ ਸਾਹ ਦਾ ਟੀਕਾ ਭਰਿਆ ਵਾ ਗਾ। ਬਾਕੀ ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਵੇ ਤਾਂ ਸੰਪਰਕ ਕਰ ਸਕਦਾ ਗਾ। ਠੀਕ ਹੈ ਨਾ। ਧੰਨਵਾਦ ਬਾਈ ਤੁਹਾਡਾ।